ਪਾਉਂਦਾ ਮੈਂ ਪੈਸੇ ਦੇ ਤੂੰ। ਉਹ ਮੈਂ ਨਹੀਂ ਪਾਉਂਦਾ ਯਾਰ ਤੇਰੇ।
ਪਾਉਣੀ ਉਦੋਂ ਜਦੋਂ ਪੈਸੇ ਆ- ਜਦੋਂ ਪੈਸੇ ਨਾ ਆਏ, ਠੀਕ ਹੈ ਨਹੀਂ?
ਹਾਂ ਹਾਂ ਹਾਂ, ਫਿਰ ਪਾਵਾਂਗੇ।
ਹਾਂ, ਪਾਉਣੀ ਉਦੋਂ ਇੱਕ ਆਪਾਂ ਦੇ ਕੀਤੀ ਉਹ ਤਾਂ ਫਿਰ ਗੱਲ ਲੱਗਣ ਜੋਗਾ ਨਾ ਫਿਰ ਗੱਲ।
ਦੇ ਕਰਾ ਦੇ, ਕਰਾ ਦੇ ਦੇ। ਨਹੀਂ ਨਹੀਂ, ਦੇ ਦੇ, ਕਰਾ ਦੇ, ਦੇ ਦੇ ਉਹਨੂੰ। ਉੱਥੇ ਬਾਈ ਨੇੜੇ ਹੀ ਮਾੜਾ ਜਿਹਾ ਹੋ ਜਾ, ਜਾ ਫੜਾ ਵੀ ਦੇ ਦੇ, ਦੇ ਦੇ।
ਯਾਰ ਮੈਂ ਤਾਂ ਘਰ ਜਾਣਾ ਇੱਥੇ, ਆਪਾਂ ਤਾਂ ਦੇਣੇ ਦੇਣੇ ਨੇ ਭਰਾਵਾ, ਇਹਦੇ ਚ ਕੀ ਹੈ?
ਕੀ ਕਮਾਂ ਫਿਰ?
ਆ ਬਾਈ, ਦੱਸ ਕੀ ਕਹਿਣਾ ਤੂੰ?
ਠੀਕ ਹੈ। ਕੀ ਕਮਾਂ ਦੱਸ, ਤੂੰ ਦੱਸ ਕੀ ਕਮਾਂ।
ਤੂੰ ਹੀ ਦੱਸੋ ਦੋਵੇਂ। ਇਹ ਡਰਾਈਵਰ ਜੀ ਇੱਕ ਹੋਰ ਆਇਆ Preet ਤੇ ਤਕਰੀਬਨ। ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਫਾਜ਼ਿਲਕਾ ਦੇ ਨਾਲ ਜੀ, ਫਿਰੋਜ਼ਪੁਰ ਰੋਡ ਤੇ,
ਅੱਛਾ ਜੀ, ਫਾਜ਼ਿਲਕਾ ਤੋਂ ਆਇਆ ਜੀ। ਤੇ
ਕਿਹੜਾ ਪਿੰਡ ਕਿਹੜਾ ਹੈ?
ਰਾਣਾ ਪਿੰਡ,
ਕਿਹੜਾ?
ਕਿਹੜਾ?
ਰਾਣਾ।
ਅੱਛਾ, ਰਾਣਾ ਪਿੰਡ ਤੋਂ ਜੀ। ਤੇ ਆ ਬਾਈ ਸ਼ੀਸ਼ਾ ਨੇ ਉਹ ਪਹਿਲੇ ਵਾਲਾ ਤੇ ਇਹ ਇਹਨਾਂ ਦਾ
ਪਹਿਲੇ
ਪੂਰਾ ਦੱਸ ਨਾ, ਪੂਰੀ ਗੱਲ ਕਰ ਜਿਹੜੀ ਗੱਲ
ਆ ਆਹੋ।
ਪਹਿਲੇ ਵਾਲਾ,
ਕਰਨ ਵਾਲੀ ਤੇ ਜਾਂ ਫਿਰ ਬਣਾਓ ਨਾ।
ਤੇ ਨਹੀਂ ਨਹੀਂ,
ਪਹਿਲੇ ਵਾਲਾ
ਹਾਂ, ਗੱਲ ਪੂਰੀ ਕਰੋ ਵੀ ਕੀ ਗੱਲ ਹੋਈ ਹੈ।
ਗੱਲ ਤਾਂ ਸੁਣਾ ਵੀ ਇਹਨਾਂ ਦਾ ਇਹ ਡਰਾਈਵਰੀ ਤੇ ਲੱਗਣ ਵਾਸਤੇ ਆਇਆ, ਇਹਨਾਂ ਦਾ ਕੋਈ ਫਿਰ ਕੋਈ ਗੱਲ, ਹਾਂ, ਸੈਟਿੰਗ ਨਹੀਂ ਬੈਠੀ Preet ਕੰਬਾਈਨ ਤੇ।
ਨਹੀਂ ਸੈਟਿੰਗ ਬੈਠੀ।
ਤੇ ਇਹ ਬਾਈ ਫਿਰ ਕਹਿੰਦਾ ਮੈਂ ਜਾਣਾ। ਪੰਜ ਪੰਜ ਸੌ ਰੁਪਏ ਬਾਈ ਆਪਾਂ ਨੂੰ ਨਜਾਇਜ਼ ਚੱਟੀ ਪੈਂਦੀ ਹਰੇਕ ਵਾਰੀ। ਅੱਗੇ ਗੋਰੀ ਦੀ ਪਈ ਹੈ ਪੰਜ ਹਜ਼ਾਰ, ਹੁਣ ਇਹਦੀ ਬਾਈ ਦੀ। ਬਾਕੀ ਕਹਿੰਦਾ ਮੈਂ ਪੈਸੇ ਦੇ ਦੂੰਗਾ ਵਾਪਸੀ। ਤੇ ਆ ਇਹ ਪੰਜ ਸੌ ਮੈਂ ਕਿਹਾ ਤੂੰ ਦੇ, ਪੰਜ ਸੌ ਦਿੱਤਾ ਮੈਂ, ਹਜ਼ਾਰ ਰੁਪਏ ਕਹਿੰਦਾ ਮੈਂ ਵਾਪਸ ਪਾ ਦੂੰਗਾ। ਠੀਕ ਆ ਵੀਰ, ਪਾਏਗਾ ਨਾ?
ਠੀਕ ਹੈ ਬਾਈ, ਪਾ ਦਿਆਂਗੇ ਬਾਈ ਇਮਾਨਦਾਰੀ ਨਾਲ ਬਾਈ, ਜਿਹੜੇ ਪੈਸੇ
ਨਹੀਂ, ਹਜ਼ਾਰ ਰੁਪਏ ਪਾਊਗਾ ਕਿ ਦੂਜੇ ਪਾਊਗਾ ਆਪਣੇ
ਹੈਂ,
ਆਏ ਨੇ ਪਾ ਦਿਆਂਗੇ ਵੀਰ।
ਜਿਹੜੇ ਮੈਂ ਤਿੰਨ ਹਜ਼ਾਰ
ਉਹ ਮੈਂ ਨਹੀਂ ਹੁਣ ਕੁਝ ਵੀ ਕਹਿਣਾ ਵੀਡੀਓ ਵਿੱਚ, ਅੱਗੇ ਮੇਰੀ ਵੀ ਗਲਤੀ ਵਿੱਚ ਬਹੁਤ ਬਣੀ ਹੈ।
ਫਿਰ ਗੱਲ ਆ, ਤੂੰ ਗੱਲ ਤਾਂ ਕਰ ਜਨਾ ਫਿਰ
ਉਹ ਯਾਰ ਦੇ ਦਿਆਂਗੇ ਆਪਾਂ ਯਾਰ,
ਹੈਂ,
ਹੈ।
ਪੈਂਤੀ ਸੌ ਚਾਰ ਹਜ਼ਾਰ ਰੁਪਈਆ ਹੀ ਹੈ ਯਾਰ।
ਕਿੰਨੇ ਕਿੰਨੇ ਪੈਸੇ ਆਏ ਹੋਰ ਤੇਰੇ? ਕਿੰਨੇ ਆਏ ਹੋਰ?
ਦੋ ਹਜ਼ਾਰ ਸਾਢੇ ਉਨੱਤੀ ਸੌ ਨੇ ਅੱਗੇ ਦਿੱਤਾ ਹੈ, ਤੇ ਤੇਈ ਸਾਢੇ ਤੇਈ ਸੌ ਸੱਤਰ ਰੁਪਏ ਦਾ ਸਮਾਨ ਲਿਆਂਦਾ ਹੈ ਕਾਲੇ
ਅੱਛਾ ਅੱਛਾ
ਉਹ ਤਾਂ ਮੈਂ ਵੀਰੇ ਦੇ ਤੇ ਨਗਦ,
ਦੁਕਾਨ ਤੋਂ, ਉਹ ਵੀ ਨਗਦ ਨੇ ਦੇ ਤੇ।
ਅੱਛਾ,
ਠੀਕ ਹੈ, ਪੰਜ
ਉਹ ਤਾਂ ਮੈਂ ਦੇ ਤਾ ਉਹਦੇ ਵਿੱਚ ਕੰਮ ਕਰਨਾ
ਵੀ ਅੱਗੇ ਤੂੰ ਕਿੰਨੇ
ਸੌ ਰੁਪਿਆ
ਜਿਹੜੇ
ਪੈਸੇ ਕਿੰਨੇ ਸਾਈ ਲਈ ਆ?
ਤਿੰਨ ਹਜ਼ਾਰ ਆਇਆ, ਪੰਜਾਹ ਘੱਟ,
ਤੇਰੇ ਮੈਨੂੰ ਪਏ ਨੇ।
ਹੈਂ, ਤਿੰਨ ਹਜ਼ਾਰ ਆਇਆ।
ਪੰਜਾਹ ਘੱਟ ਤਿੰਨ ਹਜ਼ਾਰ। ਹਾਂ,
ਠੀਕ ਆ, ਤੇ ਇੰਨੇ ਹੀ ਆਏ ਨਾ? ਤੇ ਹੁਣ ਹੁਣ ਹੋਰ ਕਿੰਨੇ ਦੇ ਤੇ ਆਪਾਂ?
ਹਾਂ,
ਹਜ਼ਾਰ ਰੁਪਿਆ।
ਤੇ ਉਹ
ਹਜ਼ਾਰ ਹੋਰ ਦੇ ਤਾ ਕਿਰਾਇਆ। ਠੀਕ ਆ, ਚਾਰ ਹਜ਼ਾਰ ਹੋ ਗਿਆ।
ਠੀਕ ਹੈ ਜੀ।
ਹੁਣ ਕਿੰਨੇ ਵਾਪਸੀ ਕਰੇਗਾ ਜਾ ਕੇ?
ਚਾਰ ਕਵੇਗਾ ਤਾਂ ਚਾਰ ਕਰ ਦਿਆਂਗਾ, ਜਿੰਨੇ ਕਵੇਗਾ ਉਹਨੇ ਕਰ ਦਿਆਂਗਾ।
ਤੂੰ ਦੱਸ ਵੀ ਇਹਨੇ ਦੋ ਤਿੰਨ ਦਿਨ ਵੀ ਲਵਾਇਆ।
ਆਪਾਂ ਨੂੰ ਤਿੰਨ ਹਜ਼ਾਰ ਰੁਪਈਆ ਮੋੜ ਦੇਵੇ।
ਠੀਕ ਹੈ, ਆ ਪੰਜ ਸੌ ਛੱਡਿਆ ਤੇ ਉਹ ਜਿਹੜਾ ਆਪਣਾ ਇਹ ਹਜ਼ਾਰ ਹੋ ਜਾਏਗਾ, ਮੇਰਾ ਪੰਜ ਸੌ ਬਣਾਵੇਗਾ ਨਾ?
ਹਾਂ, ਤੇਰਾ ਪੰਜ ਸੌ ਹੋ ਗਿਆ। ਚੱਲ ਆਪਾਂ ਉਹ ਉਹ ਮੈਂ ਦੇ ਦਾਂਗਾ।
ਠੀਕ ਹੈ, ਉਹ ਤਾਂ ਜੇ ਪਾਵੇਗਾ ਖਾਤੇ 'ਚ ਫਿਰ ਆਪਾਂ ਕਰ ਲਾਂਗੇ।
ਹਾਂ, ਠੀਕ ਹੈ ਨੀ।
ਤੇ ਕਦੋਂ ਵੀਰ ਜਾ ਕੇ ਪਾ ਦੋਗੇ ਪੈਸੇ?
ਜਾ ਕੇ ਬਾਈ ਫਾਜ਼ਿਲਕਾ ਉਤਰਨ ਸਾਰ ਅੱਧੇ ਪੌਣੇ ਘੰਟੇ ਬਾਅਦ ਪੈਸੇ ਪਾ ਦਿਆਂਗਾ।
ਯਾਰ ਦਾ ਜ਼ਰੂਰ ਪਾ ਦੀ। ਹਾਂ, ਯਾਰ ਦਾ ਜ਼ਰੂਰ ਪਾ ਦੀ, ਬਾਕੀ ਤਾਂ ਪਤਾ ਨਹੀਂ ਮੈਨੂੰ ਪਾਈ ਜਾਂ ਨਾ ਪਾਈ।
ਆ ਆ ਪਤਾ ਨਹੀਂ ਵੀਰ ਤੁਹਾਡੇ
ਨਹੀਂ ਨਹੀਂ, ਆਪਾਂ
ਹਾਂ,
ਪੈਸੇ ਕਰਾ ਦੇ ਕਰਦੇ ਮੈਨੂੰ।
ਯਾਰ ਦੇਣੇ
ਕਰਾ ਦਿੱਤਾ ਬਾਈ, ਇੱਥੇ ਬੱਸ ਆਉਂਦੀ, ਬੱਸ ਚੜਾਵਾਂਗੇ।
ਹਾਂ, ਕਰਾਇਆ ਦੇ ਕੇ
ਇਹ
ਕਰਾਣ ਇਹਦੇ।
ਪੈਸੇ।
ਤੁਹਾਡਾ ਮਸਲਾ ਹੱਲ ਕੀ ਕੀ ਰੋਲਾ ਕੀ ਪੈ ਗਿਆ ਹੁਣ ਤੁਹਾਡਾ?
ਰੌਲਾ ਕੁਛ ਨਹੀਂ ਸੀ ਵੀਰ, ਆਪਾਂ ਨੂੰ ਦਾਰੂ ਤੋਂ ਨਫ਼ਰਤ ਏ।
ਤੇ ਜੇ ਆਪਾਂ ਨੂੰ ਕਿਸੇ ਵੀਰ ਨੇ ਕਿਹਾ ਕਿ ਯਾਰ ਬਾਈ ਤੇਰੇ ਨਾਲ ਡਰਾਈਵਰ ਨਹੀਂ ਫਿੱਟ ਕਰ, ਫਿਰ ਤੂੰ ਕੀ ਕਹਿਣਾ ਚਾਹੁੰਦਾ ਇਹਦੇ ਬਾਰੇ?
ਮੈਂ ਆਪਣੇ ਨਾਲ ਫਿਟਿੰਗ ਦੀ ਗੱਲ ਨਹੀਂ ਕੀ ਵੀਰ, ਗੱਲ ਇਹ ਆਪਾਂ ਨੂੰ ਦਾਰੂ ਤੋਂ ਨਫ਼ਰਤ ਏ।
ਹੂੰ, ਅੱਛਾ
ਜਦੋਂ ਚਾਰ ਪੰਜ ਵਜੇ ਆ ਤੇ ਜੰਟੂ ਥੱਲੇ ਕਹਿ ਦੇਣਾ ਬਾਈ ਦਾਰੂ। ਪਹਿਲਾਂ ਬਾਈ ਨੇ ਕਿਹਾ ਇਹ ਗੱਲਾਂ ਮੈਂ ਮਾਲ ਖਾਣਾ ਆ।
ਅੱਛਾ,
ਮੈਂ ਕਿਹਾ ਮਾਲ ਇਹਦੇ ਵਿੱਚ ਲਿਆ ਜਿਹੜਾ ਅੱਧਾ ਕਿਲੋ ਪਹਿਲਾਂ ਲਿਆਤਾ।
ਆਹੋ, ਮਾਲ ਜਾਏ ਕਿ ਚਾਹ ਦਾ ਇਹਨੂੰ ਇੰਨੀ ਸ਼ੌਕੀਨ ਸੀ, ਚਾਹ ਬਹੁਤ ਪੀਂਦਾ ਸੀ।
ਹਾਂ ਹਾਂ, ਚਾਹ ਦੇ ਮਾਲ ਇਹਨੇ ਮਾਲ ਕਿਹਾ, ਮੈਂ ਮਾਲ ਲਿਆਤਾ ਇਹਨੂੰ।
ਉਹ ਮਾਲ ਤੇ ਤੂੰ ਛੱਡ ਪਰੇ, ਵੀ ਚਾਹ ਦਾ ਸ਼ੌਕੀਨ ਹੈ ਬੰਦਾ।
ਤੇ ਜੋ ਜੋ ਆਪਾਂ ਜੋ ਕਰਾਂ ਉਹੀ ਸੱਚ ਏ, ਕਿਉਂ ਕਹੀਏ।
ਹਾਂ, ਅੱਛਾ
ਫਿਰ ਇਹਨੇ ਬਾਈ ਨੇ ਕਹਿੰਦਾ ਸ਼ਾਨ ਪਾਈ, ਕਹਿੰਦਾ ਮੈਂ ਦਾਰੂ ਪੀਣਾ ਨਾ। ਮੈਂ ਕਿਹਾ ਮੇਰੇ ਨਾਲ ਉੱਥੋਂ ਗੱਲ ਕੀ ਕੀਤੀ ਬਾਈ, ਮੈਂ ਦਾਰੂ ਨਹੀਂ ਪੀਂਦਾ।
ਅੱਛਾ,
ਮੈਂ
ਹੂੰ ਹੂੰ,
ਮੈਂ
ਇਹਨੂੰ ਕਿਹਾ, ਮੈਂ ਕਿਹਾ ਵੀ ਜੇ ਤੂੰ ਲਵਾ ਦੇਂਗਾ ਆਦੀ ਖੁਸ਼ੀ ਨਾਲ ਠੀਕ ਹੈ, ਨਹੀਂ ਤਾਂ ਮੈਂ ਆਦੇ ਪੱਲੂ ਪੀ ਲਾਂਗਾ ਭਰਾਵਾ।
ਅੱਛਾ। ਇਹਦੇ ਵਿੱਚ ਹੁਣ ਮੇਰੀ ਤਾਂ ਕੋਈ ਜ਼ਿੰਮੇਵਾਰ ਨਹੀਂ ਨਾ ਹੈਗੀ ਹੁਣ ਤਾਂ ਨਾ, ਮੈਂ ਤੇ ਨਾ ਇਹ ਗੱਲ ਗਲਤ ਆ,
ਹਾਂ ਕੀ
ਨਹੀਂ ਨਹੀਂ, ਤੂੰ ਤਾਂ ਸਹੀ ਹੈ, ਤੂੰ ਕਾਹਦਾ ਗੱਲ
ਮੈਂ ਹੁਣ ਸਹੀ ਆ ਨਾ? ਹੁਣ ਨਾ ਕਿਤੇ ਕਹਿ ਦੇ ਵੀਰ ਕਮੈਂਟ ਕਰਕੇ ਕਿ ਵੀ ਤੂੰ ਯਾਰ ਜਾਣਾ, ਫਿਰ ਬੰਦਾ ਭਜਾਤਾ ਹੀ ਇਹਨਾਂ ਦਾ, ਇਹਨਾਂ ਦਾ ਆਪਦਾ ਹੀ ਨਹੀਂ ਕੋਈ ਰਲਦਾ, ਮੈਨੂੰ ਵਿੱਚ ਸੱਦ ਲੈਂਦੇ ਆ, ਆ ਜਾ।
ਤੇ ਨਸ਼ੇ ਵਾਲਾ ਆਪਣ ਬਾਈ ਨਹੀਂ ਬਾਈ, ਇਧਰ ਸ਼ਕਲ ਵੇਖ ਲਓ ਬਾਈ, ਚਿਲਮ ਪੀਣੀ, ਪੋਸਤ ਖਾਣਾ, ਉਹ ਸਹੀ ਮਸ਼ੀਨਾਂ ਚੱਲਦੀਆਂ ਹੁੰਦੀਆਂ ਨੇ।
ਹਾਂ, ਪੈਸੇ ਦੇਤੇ ਹੁਣ? ਨਹੀਂ ਨਹੀਂ, ਤੂੰ ਪੈਸੇ ਦੇਤੇ ਕਰਾ।
ਮੈਂ ਮੈਂ ਖੁਦ ਜ਼ਿਮੀਂਦਾਰ ਬੁਲਾ ਕੇ ਲੈ ਆਉਣਾ, ਉਹਨਾਂ ਮੈਨੂੰ ਕਿਹਾ ਬਾਈ ਉਹ ਚਿਲਮ ਚਿਲਮ ਪੀ ਕੇ ਬੈਠਾ, ਉਹ ਮਸ਼ੀਨ ਨਹੀਂ ਚੱਲਣੀ ਬਾਈ, ਤੂੰ ਆਪ ਚਲਾ ਲੈ ਮਸ਼ੀਨ।
ਚਲੋ ਮੇਰੀ ਗੱਲ ਸੁਣ, ਉਹ ਕਰਾ ਦਿੱਤਾ ਹੀ।
ਫਿਰ ਚੱਲੀ ਕੋਈ ਨਹੀਂ।
ਕਰਾ ਦੇਤਾ।
ਤੂੰ ਵੀਰ ਹੁਣ ਖੁਸ਼ ਹੈ?
ਆਪਾਂ ਖੁਸ਼ ਹਾਂ ਬਾਈ।
ਤੇ ਹੁਣ ਜਾ ਸਕਦੇ ਤੁਸੀਂ?
ਠੀਕ ਹੈ ਵੀਰ, ਠੀਕ ਹੈ, ਠੀਕ ਹੈ ਬਾਈ।
ਹਾਂ, ਤੇ ਹੁਣ ਧੰਨਵਾਦ ਨਹੀਂ ਕਰੇਗਾ ਸਾਡਾ ਕਿਰਾਇਆ ਦਿੱਤਾ ਜਿਹੜਾ?
ਧੰਨਵਾਦ, ਧੰਨਵਾਦ ਬਾਈ, ਕਿਰਾਇਆ ਦਿੱਤਾ, ਜੋ ਤੁਹਾਡਾ ਵਿਹਾਰ ਹੈ ਤੁਹਾਨੂੰ ਘਰੇ ਜਾ ਕੇ ਮਿਲੇਗਾ।
ਠੀਕ ਹੈ, ਇਹਨਾਂ ਦਾ ਧੰਨਵਾਦ ਕਰੇਗਾ।
ਧੰਨਵਾਦ ਇਹਨਾਂ ਦਾ ਤਾਂ ਕਰ ਦਿਆਂਗੇ, ਇਹਨਾਂ ਨੇ ਸਾ ਮੇਰਾ
ਤੇ ਆਪਾਂ ਨੂੰ ਵੀਰ ਕਮੈਂਟ ਕਰਨਗੇ
ਹੈ ਇਹ ਕਮੈਂਟ ਆਉਣਗੇ ਸਾਨੂੰ ਫਿਰ
ਧੰਨਵਾਦ ਕੀਤਾ ਜਿਹੜਾ ਹੁਣ।
ਨਾ, ਜੇ ਕਰਨਗੇ ਕੋਈ ਬੰਦਾ ਯਾਰ ਤੇਰੇ ਕੋਲ ਇਹ ਵੀ ਨਹੀਂ ਟਿਕਾ ਤੇ ਇਹਦੇ ਬਾਰੇ ਤੂੰ ਕੀ ਕਹਿਣਾ ਚਾਹਣਾ?
ਆਪਣੇ ਕੋਲ। ਆਪਾਂ ਟ- ਆਪਾਂ ਕਿਉਂ, ਮੈਂ ਤਾਂ ਕਹਿਣਾ ਜੇ ਲਾਓ ਕਦੋਂ ਮੈਂ ਲੱਗਣਾ ਹੀ ਨਹੀਂ ਹੋਣਾ।
ਅੱਛਾ, ਵੈਸੇ ਇੱਕ ਗੱਲ ਗੱਲ ਇਧਰ ਆਈ ਮਾੜਾ, ਤੂੰ ਵੀ ਆਈ ਇਧਰ ਆ,
ਨਹੀਂ ਨਹੀਂ ਵੀਰ ਜੀ, ਸਾਰੇ ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਕੋਈ ਨਾ ਕੋਈ ਕਸੂਰ ਤਾਂ ਮਾਲਕ ਵੀ ਹੁੰਦਾ ਯਾਰ।
ਹਾਂ,
ਸਾਰੇ ਬੰਦੇ ਮਾੜੇ ਨਹੀਂ ਹੁੰਦੇ ਵੀਰ।
ਇਧਰ ਉੱਥੇ ਖੜੋ, ਉੱਥੇ ਖੜੋ ਨਾ, ਇੱਕ ਮਿੰਟ ਪੈਰ ਨਹੀਂ, ਮੇਰੀ ਗੱਲ ਸੁਣ ਵੀ ਇਹ ਵੀ ਬੰਦਾ ਡਿੱਗਿਆ ਹੈ, ਵੀ ਤੂੰ ਦੱਸ ਵੀ ਇਹਦੇ
ਆ ਬੰਦੇ ਦਾ ਦਿੱਤਾ ਨੇ ਪੈਰ ਉਹਦੇ ਨਾਲ। ਤੂੰ ਵੀ ਗੱਲ ਕਰ ਰਿਹਾ ਆਪਦੀ। ਬਾਈ ਨਸ਼ੇ ਤੇ ਪੈਰ ਡਿੱਗ ਗਿਆ ਥੱਲੇ।
ਆ ਵੇਖ, ਮੇਰੇ ਅਜੇ ਸੋਝ ਨਹੀਂ ਲੱਥੀ ਦੇ।
ਤੂੰ ਪੈਰ ਵਿਖਾ ਪਹਿਲਾਂ, ਉਹਦੇ ਨਾਲ ਡਿੱਗ ਗਿਆ ਨਸ਼ੇ 'ਚ।
ਫੇਰ ਉਹ ਪੈਰ ਤੇ ਵਿੱਚ ਵਿਖਾ ਦਿੰਦੇ ਜੇ।
ਉਹ ਮੋਚ ਆਈ ਆ ਭਰਾਵਾ, ਪੈਰ ਤੇ
ਟਾਇਰ, ਹਾਂ ਟਾਇਰ,
ਹਾਂ, ਮੋਜ ਆਈ ਹੁੰਦੀ।
ਟਾਇਰ ਚੜਿਆ ਹੁੰਦਾ ਤੇ ਟੁਰ ਜਾਵੇ ਆ ਯਾਰ।
ਹਾਂ, ਵਾਹ ਤੇ
ਤੂੰ ਵੀਡੀਓ ਬਣਾ ਯਾਰ, ਟਾਇਰ
ਨਹੀਂ, ਅੱਗੇ ਇਹਦੇ ਪੈਰ ਤੇ ਪੈਰ ਦਾ ਰੋਲਾ ਸੀ, ਹੁਣ ਫਿਰ ਪੈਰ ਦਾ ਰੋਲਾ।
ਚੱਲ ਅੱਜ ਅੱਜ
ਟਾਇਰ ਜਾ
ਪੈਰ ਤੇਰਾ ਪਿਆ ਕਿੱਥੇ ਸੀ?
ਚੱਲ ਮੈਂ ਮੈਂ ਡਿੱਗਿਆ, ਜਿਹੜਾ ਦੋ ਵਾਰੀ ਡਿੱਗਿਆ ਉਹ ਕਿੰਨੇ ਡਿੱਗਿਆ?
ਮੈਂ ਮੈਂ ਇਹਨੇ ਹਰਨ ਮਾਰਤਾ, ਮੈਂ ਲੱਥਾ ਪੌੜੀ ਤੇ।
ਇਹ ਪੌੜੀ ਤੇ ਹੀ ਖੜਾ
ਅੱਛਾ
ਇਹਨੇ ਕੋਈ ਅਗਾਂ ਪਿੱਛੇ ਨਹੀਂ
ਸੀ ਇਹ।
ਅੱਛਾ ਆ ਅੱਛਾ ਅੱਛਾ
ਵੇਖਿਆ, ਇਹਨੇ ਵੱਟ ਤੇ ਯਕਦਮ ਜੂ ਖੋਆ ਮਾਰ। ਇਹ ਮੈਂ ਅੱਗੇ ਤਾਂ ਚੜਿਆ ਕੋਈ ਨਹੀਂ,
ਇਵੇਂ ਇਵੇਂ ਖੜਾ ਹੁੰਦਾ ਦੱਸ, ਇਵੇਂ ਖੜਾ
ਅੱਛਾ
ਇੰਨਾ ਟਾਈਮ ਹੋ ਗਿਆ।
ਹੁੰਦਾ ਬੰਦਾ ਦੱਸ,
ਹਾਂ,
ਅੱਛਾ, ਇਵੇਂ ਫੋਟੋ
ਇਵੇਂ ਇਵੇਂ ਕਪੜਾ
ਹੈ
ਲਾਵਾਂਗੇ।
ਹੱਥ ਚ ਸੀ ਉਹਦੇ, ਕਪੜਾ ਲਾ ਮੈਂ
ਇਵੇਂ ਖੜਾ ਹੁੰਦਾ ਬੰਦਾ।
ਹੂੰ।
ਇਹਨੇ ਜਾਣ ਕੇ ਵੱਟ ਮਾਰੀ ਲਾਈ, ਵੱਟ ਤੋਂ ਮਸ਼ੀਨ ਫੁੱਲ
ਪੈਰ ਇੱਥੇ ਜਾਣ ਕੇ ਨਹੀਂ ਬੰਨੇ ਤੋਂ ਲੰਘਦੀ ਪਈ ਤੇ ਯਾਰ ਪੌੜੀ ਤੇ ਕੋਲੋਂ ਤਾਂ ਪਕੜ ਕੇ
ਨਹੀਂ, ਤੂੰ ਪੌੜੀ ਤੇ ਕੀ ਕਰਦਾ ਬਹਿ ਕੇ?
ਇਹ ਥੱਲੇ ਉਤਰੂ ਸੀ,
ਪੌੜੀ ਤੇ ਨਹੀਂ ਮੈਂ ਉੱਤਰ। ਇਹਨੂੰ ਕਿਹਾ ਕੱਲ ਵੀ, ਉਹ ਜੇ- ਉਹ ਡਰਾਈਵਰ ਹੈਗਾ ਸੀ,
ਥੱਲੇ ਉਤਰੂ ਸੀ ਇਹ।
ਹਾਂ,
ਉਹਨੇ ਕਿਹਾ ਆਂਦਾ ਤੈਨੂੰ ਦੁਬਾਰਾ ਫੇਰ ਡੇਗੇਗਾ। ਇਹਨੂੰ ਮੈਂ ਕਹਿ ਕੇ ਗਿਆ, ਮੈਂ ਚਾਲੀ ਚਾਲੀ ਚੱਲਿਆ।
ਨਹੀਂ, ਤੂੰ ਇਹਦਾ ਵੀ ਆ ਬੰਦਾ ਕਿਵੇਂ ਆ ਮਾਲਕ ਤੇਰਾ?
ਇਹ ਬੰਦ ਇਹਦੀ ਕੋਈ ਗਲਤੀ ਨਹੀਂ, ਇਹ ਮੈਨੂੰ ਇਹ ਡਰਾਈਵਰ ਗਲਤ ਹੈ।
ਨਹੀਂ ਵੀ ਇਹ ਕਿਵੇਂ ਆ, ਇਹ ਗਲਤ ਕਿ ਡਰਾਈਵਰ ਗਲਤ ਨੇ?
ਹਾਂ, ਉਹ ਯਾਰ ਗਲਤੀ ਪਤਾ ਕੀ ਇਹਦੀ, ਇਹਨਾਂ ਦਾ ਕੋਈ ਚੈੱਕ ਕਰਦਾ ਸੀ, ਇਹ ਬਸ ਤੁੰਨੀ ਲਗਾ ਦੇ ਨਾ ਵੱਟ ਵੇਂਦਾ ਸੀ।
ਡਰਾਈਵਰ ਨਹੀਂ, ਉਹ ਦੂਜਾ ਵੀ ਗਲਤੀ ਸੀ, ਇਹ ਵੀ ਗਲਤ ਹੈ। ਅੱਛਾ
ਇਹਨੂੰ ਮੈਂ ਸਮਝਾਇਆ ਵੀ ਸੀ, ਮੈਂ ਕਿਹਾ ਉਹ ਭਾਈ ਉਹ ਆਪ ਮਸ਼ੀਨ ਚਲਾਵੇ ਨਾ ਤੇ ਮਾੜਾ ਜਿਹਾ ਹੋਇਆ ਵੀ ਨਹੀਂ ਆਉਣ ਦਿੰਦਾ।
ਅੱਛਾ, ਹੂੰ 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 ਅੱਛਾ
ਇਹ ਜੋ ਤੇਰੇ ਕੱਲ ਗੁਟਕੇ ਟੁੱਟੇ ਨੇ, ਮੈਂ ਇਹਨੂੰ ਦੱਸਦਾ ਸੀ ਮੈਂ ਮਗਰ
ਹੂੰ
ਸਟਾਫ ਕੋ ਟੁੱਟਿਆ, ਇਹ ਨਹੀਂ ਗਲਤੀ ਕਾ ਟੁੱਟਿਆ।
ਅੱਛਾ।
ਹਾਂ, ਇਹਦੀ ਗ- ਗਲਤੀ ਕਰ ਜੋ।
ਨਹੀਂ, ਇਹ ਪਤਾ ਗੱਲ ਕੀ ਸੀ ਨਾ, ਇਹ ਆਪਾਂ ਇਹਦੇ ਡਰਾਈਵਰ ਦੀ ਗਲਤੀ ਨਹੀਂ ਬਣਾ ਸਕਦੇ।
ਉਹ ਮਾੜਾ ਮੋਟਾ ਪਤਾ, ਉਹ ਪਤਾ ਤਾਂ ਹੋਣਾ ਚਾਹੀਦਾ ਬੰਦੇ ਨੂੰ।
ਮਸ਼ੀਨਰੀ ਆਪਣੀ ਚੱਲਦੀ ਆ, ਹਾਂ ਚੱਲਦੀ ਆ, ਤੇ ਇਹਦੇ ਵਿੱਚ ਕੁਝ ਵੀ ਹੋ ਸਕਦਾ ਹੈ।
ਉਹ ਤਾਂ ਹੋ ਸਕਦਾ ਮੰਨਣੇ ਆਪਾਂ ਗੱਲ ਹੀ ਚੱਲਦੀ ਪਈ ਨੂੰ।
ਇੰਜਣ ਦੀ ਇਹੀ ਡਰਾਈਵਰ ਦੀ ਇਹ ਜ਼ਿੰਮੇਵਾਰੀ ਹੁੰਦੀ ਆ ਕਿ ਇੰਜਣ ਚੱਲਦਾ ਪਿਆ, ਇੰਜਣ ਟੈਂਪਰੇਚਰ ਜੇ ਤੇਰੇ ਕੋਲ ਕੁਝ ਹੁੰਦਾ ਇੰਜਣ ਨੂੰ, ਉਹ
ਹੂੰ ਹਾਂ,
ਹਾਂ,
ਡਰਾਈਵਰ ਦੀ ਗਲਤੀ ਆ। ਜਿਹੜਾ ਅੰਦਰਲਾ ਸਮਾਨ ਹੈ ਨਾ, ਉਹ ਕਿਉਂਕਿ ਚੱਕਰਾਂ ਦੀ ਮਸ਼ੀਨ ਚੱਲਣੀ, ਉਹ ਡਰਾਈਵਰ ਦੀ ਗਲਤੀ ਕੋਈ ਨਹੀਂ।
ਟੁੱਟ ਭੱਜ ਤੇ ਡਰਾਈਵਰ ਦੀ ਕੀ ਗਲਤੀ ਹੋਣੀ ਹੈ ਟੁੱਟ ਭੱਜ ਚ?
ਤੇਰਾ ਬੰਦਾ ਤੇਰਾ ਸਹੀ ਹੈ ਮਾਲਕ?
ਹਾਂ, ਬੰਦਾ ਸਹੀ ਹੈ ਜੀ।
ਅੱਛਾ, ਇਹ ਨਾ ਕਮੈਂਟ ਵਿਚਾਰੇ ਨੇ ਇਹਨੂੰ ਕਿਵੇਂ ਗਲਤ ਕਰੀ ਜਾਣਾ।
ਨਹੀਂ ਨਹੀਂ, ਇਹ ਬਿਲਕੁਲ ਸਹੀ ਬੰਦਾ ਹੈ। ਇਹ ਇੱਕ ਗੱਲ,
ਹਾਂ, ਵੈਸੇ ਗੱਲ ਤਾਂ ਸੁਣਨ ਵਾਲੀ, ਜੇਕਰ ਇਹ ਮਾੜਾ ਹੁੰਦਾ ਫਿਰ ਤੂੰ ਹੀ ਭੱਜ ਸਕਦਾ ਸੀ।
ਹਾਂ, ਗੱਲ ਪਤਾ ਕੀ ਇੱਕ ਵੀ ਹੈ, ਅੱਗੇ ਸਾਨੂੰ ਮਹੀਨਾ ਡੇਢ ਹੋ ਗਿਆ ਇਹਨੂੰ ਚੱਲਦੇ ਪਏ ਨੂੰ, ਉਧਰ ਅੱਗੇ ਵੀ ਸੀਜ਼ਨ ਲਾ ਗਏ, ਕਲੱਚ ਪਲੇਟ ਤੱਕ ਅਜੇ ਤੱਕ ਨਹੀਂ ਧੂੰਆਂ ਕੱਢਿਆ।
ਹੂੰ ਅੱਛਾ ਹੂੰ
ਇਹ ਬੇਲੀ ਪਹਿਲੇ ਦਿਨ ਹੀ ਬੈਠਾ ਹੈ, ਜੋ ਨੁਕਸਾਨ ਹੋਈ ਜਾਂਦਾ ਹੈ, ਇਹ ਗਲਤੀ ਇਹਦੀ ਹੈ ਡਰਾਈਵਰ।
ਅੱਛਾ ਹੂੰ ਅੱਛਾ, ਚਲੋ ਨਵੀਰ ਆਪਾਂ ਘਰਾਂ ਨੂੰ ਕੱਲ ਦਿੰਨੇ ਫਿਰ ਇਹ।
ਤਾਂ ਅਸੀਂ ਪ੍ਰੇਮ ਪਿਆਰ ਕਰਦੇ ਹਾਂ ਬਾਈ, ਤੇਰਾ ਹੱਥ ਨਹੀਂ ਸਹੀ
ਹੂੰ ਹਾਂ, ਰਾਜੀ ਨਾਮੇ ਨਾਲ ਕਰ ਰਹੇ ਵੀ ਘਰਾਂ ਨੂੰ ਆਪਾਂ, ਠੀਕ ਹੈ, ਖੁਸ਼ ਹੋ ਕੇ ਜਾ ਰਿਹਾ ਨਾ?
ਠੀਕ ਹੈ, ਠੀਕ ਹੈ ਬਾਈ ਜੀ, ਉਹਨਾਂ ਨੂੰ ਨਹੀਂ ਪਸੰਦ ਕੋਈ ਗੱਲ ਨਹੀਂ, ਆਪਾਂ ਨੂੰ ਕੋਈ
ਹਾਂ
ਯਾਰ,
ਇਤਰਾਜ਼ ਨਹੀਂ,
ਹਾਂ ਹਾਂ ਠੀਕ ਹੈ, ਰਾਜੀ ਰਾਜੀ ਨਾਮੇ ਨਾਲ ਭੇਜ ਰਿਹਾ ਨਾ।
ਤੇਰਾ ਹੱਥ ਨਹੀਂ ਸਹੀ ਹੈਗਾ। ਜਦੋਂ ਤੈਨੂੰ, ਹਾਂ, ਜਦੋਂ ਤੈਨੂੰ ਬਿਠਾਉਣੇ ਕੋਈ ਨਾ ਕੋਈ ਮਸ਼ੀਨ ਹੋ ਜਾਂਦਾ ਹੋਣਾ ਨਾ, ਆਪਾਂ ਲੋੜ ਨੀ, ਬਸ ਹੱਥ ਜੁੜੇ ਡਰਾਈਵਰਾਂ ਤੋਂ, ਆਪ ਲਾ ਲਾਂਗੇ ਸਹੀ ਜਣਾ ਔਖਾ ਸੌਖਾ, ਤੇ ਡਰਾਈਵਰ ਨਹੀਂ ਹੁਣ ਮੈਂ ਲਿਆਉਂਦਾ।
ਤੇ ਹੁਣ ਹੋਰ ਅੱਗੇ ਡਰਾਈਵਰ ਦੀ ਕੋਈ ਸਮੱਸਿਆ ਕੋਈ? ਅੱਛਾ ਅੱਛਾ, ਵੀ ਯਾਰ ਕਿ ਡਰਾਈਵਰ ਦੀ ਲੋੜ ਹੈਗੀ ਹੁਣ ਤੇ
ਹਾਂ, ਡਰਾਈਵਰ ਕੋਈ ਲੋੜ ਨਹੀਂ ਆਪਾਂ ਨੂੰ,
ਆਪਾਂ ਨੂੰ ਲੋੜ ਹੀ ਨਹੀਂ, ਕਹੀ
ਕੱਟ ਵੱਢ ਲਾਂਗੇ, ਠੀਕ ਹੈ,
ਘੱਟ ਵਾ ਕੰਮ ਘੱਟ ਕਰ ਲਾਂਗੇ।
ਜਾਂਦਾ ਆਪਾਂ ਆਪ ਚਲਾ ਲਾਂਗੇ।
ਤੇ ਲਵਾ ਦੇ ਹੁਣ।
ਨਹੀਂ ਵੀਰ ਯਾਰ,
ਹਾਂ, ਫਿਰ ਐਂ ਕਰ।
ਜੇ ਇਹਨੂੰ ਮੈਂ ਲਵਾ ਦੇ, ਬਾਕੀ ਜਿੰਨੇ ਪੈਸੇ ਮੈਂ ਪਹਿਲਾਂ ਕਹਿਣੇ ਉਨੇ ਨਹੀਂ ਦੇਣੇ।
ਹੂੰ
ਨਾ ਨਾ, ਮੈਂ ਲੈਣੇ ਹੀ
ਅੱਛਾ,
ਮੈਂ ਤੈਨੂੰ ਦੇਵਾਂਗਾ ਅਠਾਰਾਂ ਅਠਾਰਾਂ ਹਜ਼ਾਰ ਰੁਪਈਆ, ਮੈਂ ਰੱਖਾਂਗਾ ਤੈਨੂੰ
ਨਹੀਂ। ਉਹ ਨਹੀਂ ਉਹ ਵੀਰ,
ਅਠਾਰਾਂ ਰੁਪਿਆ, ਅਠਾਰਾਂ ਰੁਪਏ ਕਿੱਲਾ ਪੱਕਾ ਦੇ ਵੀ ਦੇਂਗਾ ਨਾ ਬਾਅਦ ਚ?
ਹਾਂ, ਮੈਂ ਦੇਵਾਂਗਾ ਵਿਗਿਆ ਤੇ। ਹਾਂ ਪੱਕਾ, ਹਾਂ ਦੇ ਵੀ ਦੇਵਾਂ ਲੱਗਿਆ ਆਪਣੇ ਨਾਲ ਤਾਂ ਨਾ ਇੱਕ ਰੁਪਈਆ ਵੀ ਰੱਖ ਜੀਏ, ਤੂੰ ਵਿੱਚ ਜ਼ਿੰਮੇਦਾਰ ਹੈਗਾ, ਬੰਦਾ ਸਹੀ ਲਵਾਵੇ।
ਵਿਚਾਰੇ ਪੈਸੇ ਨਹੀਂ ਰੱਖਣੇ ਆਪਾਂ। ਹੂੰ ਅੱਛਾ ਅੱਛਾ, ਕਿਵੇਂ ਜਾਣਾ?
ਅਠਾਰਾਂ ਅਠਾਰਾਂ ਦੇਵਾਂ, ਅਠਾਰਾਂ ਹਜ਼ਾਰ ਰੁਪਏ, ਅਠਾਰਾਂ ਰੁਪਏ ਕਿੱਲਾ, ਇਹਨੂੰ ਕੰਨਾਂ ਵਾਲਾ ਹੈ।
ਨਹੀਂ ਵੀਰ, ਇੰਨੇ ਚ ਆਪਾਂ ਨਹੀਂ ਜੱਚਦਾ।
ਹਾਂ
ਕਿੰਨੇ ਤੈਨੂੰ ਕਿੰਨੇ ਚਾਹੀਦਾ?
ਆਪਾਂ ਜਿੰਨੇ ਮੁੱਕੇ ਨੇ ਵੀਰ ਓਨੇ ਹੀ ਲੈਣੇ ਨੇ।
ਕਿੰਨੇ ਮੁੱਕਿਆ?
ਪੈਂਤੀ ਹਜ਼ਾਰ ਰੁਪਈਆ ਮੁੱਕਿਆ ਇਹਦੇ ਨਾਲ ਕੁੱਕਾ ਮੁੱਕਾ।
ਮੈਂ ਨਹੀਂ ਉਹਨੇ ਦੇਣੇ, ਮੈਂ ਦੇਣੇ ਨੇ ਵਿਗਿਆ ਹਿਸਾਬ ਤੇ, ਕਿੱਲਿਆਂ ਹਿਸਾਬ ਤੇ, ਬੰਦੇ ਨੂੰ ਤਮਾ ਹੋਵੇ।
ਜਿਹੜਾ ਥੋੜਾ ਜਿਹਾ ਹੋਰ ਉੱਪਰ ਕਰਾ ਦਈਏ, ਉੱਪਰ ਕਰਾ ਦਈਏ ਮਾੜਾ ਜਿਹਾ ਹੋਰ।
ਮੈਂ ਇਹਨੂੰ ਪਹਿਲਾਂ ਕਿਹਾ ਸੀ, ਤੇਰੇ ਨਾਲ ਵੀ ਗੱਲ ਹੋਈ ਸੀ ਵੀ ਕਮਿਸ਼ਨ ਕਮਿਸ਼ਨ ਦੇਣਾ ਹੈ, ਕੁੱਕਾ ਮੁੱਕਾ ਦੇਣਾ ਹੈ। ਤੂੰ ਮੈਨੂੰ ਕਿਹਾ ਵੀ ਜਿਵੇਂ ਤੈਨੂੰ ਜੱਚਦਾ ਮੈਂ ਗੱਲ ਕਰਕੇ ਤੈਨੂੰ ਦੱਸ ਦਿੰਨਾ। ਫਿਰ ਇਹਦੇ ਨਾਲ ਮੇਰੀ ਗੱਲ ਹੋਈ। ਕੀ ਹੁੰਦਾ?
ਇਹ ਇੱਕ ਬੰਦਾ ਗਲਾਸ ਗਲਾਸ ਬੀੜੀ ਉੱਤੇ
ਮੇਰੀ ਗੱਲ ਸੁਣ।
ਅੱਛਾ
ਪੀਂਦਾ, ਗਲਾਸ ਚ ਪਾ ਪਾ ਕੇ
ਅੱਛਾ
ਭਰਾਵਾ, ਅੱਗ ਲੱਗਣ ਤੋਂ ਡਰ ਰਹਿੰਦਾ, ਪੀਣੀ ਹੈ ਭਰਾਵਾ।
ਗਲਾਸ ਫੜ ਕੇ ਨਾਲ ਬੀੜੀ ਪੀਣੀ ਹੈ। ਨਾ ਬੀੜੀ ਪੀਏ ਆਪਾਂ,
ਚੱਲ
ਕੱਲਾ
ਕੁਛ
ਨਾ ਚੱਲ, ਚਲਦੀ
ਜਣਾ
ਹੋ ਸਕਦਾ,
ਮਸ਼ੀਨ ਤੇ ਨਾ ਪਿਆ ਕਰੋ।
ਮਸ਼ੀਨ ਚਲਾਉਣ ਵਾਲਾ,
ਪਤਾ ਹੀ ਗੱਲ ਕੀ ਆ, ਐਵੇਂ ਕਣਕ ਦਾ ਸੀਜ਼ਨ ਹੈ,
ਕੁਛ ਹੋ ਸਕਦਾ।
ਕੱਲਾ ਬੰਦਾ ਮਸ਼ੀਨ ਚਲਾਉਣ ਵਾਲਾ ਦਾਣੇ ਕੱਢਣ ਲੱਗਾ ਕਿ ਗਲਾਸ ਵਿੱਚ ਦੁਨੀਆ ਪੀਂਦੀ ਯਾਰ।
ਕਣਕ ਦਾ ਸੀਜ਼ਨ ਹੈ, ਚਲਦੀ ਮਸ਼ੀਨਰੀ ਤੇ ਨਹੀਂ ਇਹ ਕੰਮ ਕਰੀ ਜਾਂਦਾ।
ਹੂੰ
ਚਲੋ ਠੀਕ ਆ, ਤੁਹਾਡਾ ਰਾਜੀਨਾਮਾ ਭੇਜ ਰਿਹਾ, ਠੀਕ ਹੈ।
ਠੀਕ ਹੈ ਬਾਈ ਜੀ, ਠੀਕ।
ਇਹਨਾਂ ਦਾ ਜੀ ਦੁਬਾਰਾ ਫਿਰ ਨਹੀਂ ਸੈਟਿੰਗ ਬੈਠੀ ਬੰਦਿਆਂ ਦੀ, ਤੇ ਇਹਦੇ 'ਚ ਤੁਸੀਂ ਕਮੈਂਟ ਕਰਕੇ ਦੱਸਣਾ ਜੇ ਵੀ ਕੀ ਚੱਕਰ ਕੀ, ਮਾਲਕ ਗਲਤ ਹੈ ਕਿ ਡਰਾਈਵਰ।
ਉਹਨਾਂ ਹੁਣ ਮਾਲਕ ਨੂੰ ਕਹਿਣਾ ਮਾਲਕ ਗਲਤ ਹੈ ਨਾ, ਹਨਾ?
ਕਿਵੇਂ ਕਹਿਣਗੇ, ਹੈਂ ਕਿਵੇਂ ਕਹਿਣਗੇ?
ਉਹਨਾਂ ਕਹਿਣਾ ਮਾਲਕ ਯਾਰ ਭੈਣ, ਉਹਨਾਂ ਕਹਿਣਾ ਨਾ ਯਾਰ ਮਾਲਕ ਕੋਲ ਹੀ ਆ ਬੰਦਾ ਡਿੱਗਦਾ ਕੋਈ ਹੈ, ਕੀ ਚੱਕਰ ਇਹ ਨਹੀਂ ਪਤਾ ਕਿੰਨੇ,
ਇੱਕ ਦੂਜੀ ਟ੍ਰੇਨ ਤੂੰ ਕਿੰਨੇ ਵਜੇ ਵੇਖੀ ਸੀ?
ਟ੍ਰੇਨ ਟ੍ਰੇਨ ਦੱਸੀ ਇਹਨੂੰ।
ਦੂਜੀ ਟ੍ਰੇਨ ਦੂਜੀ ਟ੍ਰੇਨ ਚ ਕਿੰਨੇ ਵਜੇ?
ਇਹ ਨਹੀਂ ਪਤਾ ਹੈ। ਦੂਜੀ ਟ੍ਰੇਨ ਹੁਣ ਕੋਈ ਨਹੀਂ ਰਹਿ ਗਈ ਤੇਰੇ ਵਾਸਤੇ, ਟ੍ਰੇਨ ਜਾਣੀ ਰਾਤ ਨੂੰ।
ਨਹੀਂ ਨਹੀਂ, ਜੈਪੁਰ
ਜੇ ਤੈਨੂੰ ਕਿਹਾ ਰੋਟੀ ਪਾਣੀ ਖਾ ਤੂੰ ਬਣਾ, ਤੜਕੇ ਤੈਨੂੰ ਭੇਜ ਦਾਂਗੇ,
ਅੱਜ ਤੂੰ ਸ਼ਾਮ ਨੂੰ ਚਲਾ ਜੀ।
ਨਹੀਂ ਨਹੀਂ, ਰਾਤ ਨੂੰ ਕਿੰਨੇ ਵਜੇ ਤੂੰ ਕਹਿਣਾ ਹੈ?
ਠੀਕ ਹੈ ਨਹੀਂ?
ਹੂੰ
ਤੈਨੂੰ ਸਾਡੇ ਵੱਲੋਂ ਪੈਗ ਤੇ ਸ਼ਾਮ ਪਿਆ ਦਾਂਗੇ,
ਉਹ ਨਹੀਂ ਨਹੀਂ ਵੀਰ,
ਹਾਂ, ਮੇਰੀ ਗੱਲ ਸੁਣ, ਤੂੰ
ਠੀਕ ਹੈ ਨਹੀਂ?
ਆਪਾਂ ਪੈਗ ਭਰਾਵਾ ਤੇਰੇ ਕੋਲ ਇੱਕ ਦਿਨ ਪੀਤਾ, ਉਸ ਤੋਂ ਬਾਅਦ ਤੇਰੇ ਕੋਲ ਆਪਾਂ ਨਾ ਮੰਗਿਆ ਨਾ ਪੀਤਾ।
ਨਾ ਇੱਧਰ ਸ਼ਾਮ ਨੂੰ, ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਤਾਂ ਸੁਣ ਲਾ। ਰਾਤ ਨੂੰ ਤੂੰ ਨੌ ਵਜੇ ਟ੍ਰੇਨ ਜਾਵੇਗੀ, ਠੀਕ ਹੈ, ਤੂੰ ਜਾ ਸਕਦਾ ਜੈਪੁਰ ਤੱਕ। ਜੇ ਨਹੀਂ ਜਾਣਾ ਤੇ ਫਿਰ ਸਵੇਰੇ ਜਾ ਸਕਦਾ। ਤੇ ਐਵੇਂ ਹੁਣ ਉੱਥੇ ਬਹਿਣ ਦਾ ਫਾਇਦਾ ਨਹੀਂ, ਸਟੇਸ਼ਨ ਤੇ ਕਿ ਬਹਿਣਾ।
ਆਪਾਂ ਇਹਨੂੰ ਕਹਿੰਦੇ ਮਸ਼ੀਨ ਚਲਾਵੇ, ਮਸ਼ੀਨ ਨਾ ਚਲਾਵੇ,
ਨਹੀਂ ਨਹੀਂ, ਚੱਲ ਯਾਰ।
ਹੂੰ ਕੋਲ ਬੈਠਾ ਰਹਿ, ਦਿਲ ਲੱਗਾ ਰਹੇਗਾ।
ਵਿਹਲਾ ਬੈਠਾ ਰਹੋ, ਟੋਰ ਨਾਲ ਬੈਠਾ ਰਹੋ। ਹਾਂ ਹਾਂ, ਇਹਨੂੰ ਸਵੇਰੇ
ਨਹੀਂ ਯਾਰ, ਐਵੇਂ ਬੰਦਾ
ਹਾਂ,
ਚੜਾ ਦਾਂਗੇ ਇਹਨੂੰ।
ਚੰਗਾ ਨਹੀਂ ਲੱਗਦਾ ਵਿਹਲਾ ਤੇ ਕੀ ਟਾਈਮ ਪਾਸ ਹੋਣਾ ਵਿਹਲਾ ਬੈਠਾ।
ਅਸਰ ਸਾਨੂੰ ਕਰਾ ਦੇ ਨਾਲ ਕੰਮ ਹੈ।
ਕੰਮ ਮਾੜਾ ਮੋਟਾ ਕਰਾ ਦੇ ਜੇ ਵਿਹਲਾ ਨਹੀਂ ਬਹਿਣਾ ਇਹਦਾ।
ਹਾਂ
ਤੇ ਇਸ ਡਰਾਈਵਰ ਬਾਰੇ ਤੁਹਾਨੂੰ ਬਾਈ ਇਹ ਆਪਾਂ ਫੈਸਲਾ ਨਿਬੇੜਨ ਤੇ ਮੈਨੂੰ ਹੀ
ਉਦੋਂ ਉਹਨਾਂ ਚਿਰ ਨਹੀਂ ਪਾਣੀ ਜਿੰਨੇ ਪੈਸੇ ਵਾਪਸ ਨਾ ਆਏ।
ਯਾਰ ਨਾ ਬੇਈਮਾਨਾ ਕੀਤਾ ਤਾਂ ਨਾ ਕਰਨਾ, ਠੀਕ ਹੈ।
ਲਿਆਉਂਦੇ ਹੁੰਦੇ ਹਰੇਕ ਵਾਰੀ। ਅੱਗੇ ਗੋਰੀ ਦਾ ਨਿਬੇੜਾ ਹੁਣ ਇਹਦਾ ਨਿਬੇੜਾ ਹੁਣ। ਉਹ ਕਹਿੰਦਾ ਮੈਂ ਰਹਿਣਾ ਨਹੀਂ ਚਾਹੁੰਦਾ, ਇਹ ਕਹਿੰਦਾ ਮੈਂ ਰੱਖਣਾ ਨਹੀਂ। ਤੇ ਹੁਣ ਇਹਦੇ ਮੈਨੂੰ ਨਾ ਗਲਤ ਗਿਣਿਆ ਜੇ, ਕਿਉਂਕਿ ਮੈਂ ਨਜਾਇਜ਼ ਫਾਲਤੂ ਪੰਜ ਸੌ ਰੁਪਈਆ ਦਿੰਦਾ ਪਿਆ।
ਇਮਾਨਦਾਰੀ ਨਾਲ ਬਾਈ ਜੀ ਚਲਦੀ ਤਾਂ ਇਮਾਨਦਾਰੀ ਹੈ ਦੁਨੀਆਦਾਰੀ ਤੇ।
ਮੈਂ ਤੂੰ ਜਾ ਭਰਾਵਾ, ਸਮਝ ਲਾ ਕਿਸੇ ਨੂੰ ਆਪਾਂ ਪੁੰਨਦਾਨ ਕਰਤਾ ਸੀ।
ਠੱਗੀ ਇੱਕ ਦਿਨ ਚਲਦੀ ਏ, ਦੂਜੇ ਦਿਨ ਅਗਲਾ ਘਰੇ ਨਹੀਂ ਵੜਨ ਦਿੰਦਾ।
ਤੇ ਇਹਨਾਂ ਦਾ ਆਪਦੀ ਸੈਟਿੰਗ ਨਹੀਂ ਰਲਦੀ, ਤੇ ਮੈਨੂੰ ਨਾ ਵਿੱਚ ਵੀਰੇ ਕੋਈ ਕਮੈਂਟ ਗਲਤ ਕਰਿਆ ਜੇ।
ਉਹ ਬਸ ਬੰਦ ਕਰ।
ਤੇ
ਜੀ ਮੂਰੇ ਕਰ ਕਰ ਟੋਰਨ ਕੋਈ
ਤੇ ਆਹ ਸਟਾਫ ਕਰ ਫਿਟਿੰਗ ਹੋ ਰਿਹਾ ਜੀ। मैं नज़ारा बना दे कि नहीं? तेरे को बता दे कि ऐसे फिट होगा। अगर तुमने बोला ये लग नहीं रहा, ऐसे हो रहा है, अब हो गया फिट, अब इसे लगा दे जल्दी कर दे, गाड़ी खड़ी है। ਇਹਦਾ ਵਿਰਲੇ ਵੇਲੇ ਟਾਂਕੇ ਲੱਗ ਜਾਂਦੇ ਤਾਂ ਹਲਣਾ ਹੀ ਨਹੀਂ।
ਮੇਰੀ ਗੱਲ ਤਾਂ ਸੁਣਾ, ਮੋਟੇ ਇੱਕ ਤਾਂ ਜਿਹੜੀ ਹੈਗੀ ਸੀ ਨੌ ਵਾਲੀ, ਉਹ ਤਾਂ ਲੰਘ ਗਈ।
ਉਹ ਹੁਣ ਕੋਈ ਟ੍ਰੇਨ ਨਹੀਂ ਗਈ ਯਾਰ, ਕੋਈ ਉਹ ਉਹ ਵੀ ਗਈ ਨੌ ਪੰਤਾਲੀ ਦੀ ਗਈ, ਉਹ ਵੀ ਗਈ, ਉਹ ਵੀ ਗਈ।
ਨਹੀਂ ਨਹੀਂ, ਇੱਕ ਹੋਰ ਤੂੰ ਕਹਿੰਦਾ ਸੀ ਉਦੋਂ ਬਾਅਦ ਜਾਣੀ। ਅੱਛਾ, ਨੌ ਪੰਤਾਲੀ ਤੇ ਦਸ ਵੱਜ ਗਏ।
ਵਾਈਡ ਆਈ ਥੋੜਾ।
क्या कर रहा है?
ਚੱਲ ਕੋਟੇ ਨੂੰ ਹੋਰ ਕੋਈ ਤੇ ਜਾਵੇ
अरे ये होल रह गया करना।
ओए इतने में तो कुछ नहीं होगा,
ਅਗਲੀ।
ਕੀ ਕਰ ਰਹਾ?
इतने में क्या होता है, इतना प- पक्का कर दिया आपने।
ਆ ਸਾਈਡ ਰਹਿ ਗਈ ਇਧਰੋਂ ਥੋੜੀ ਜਿਹੀ।
ऐसे करना, अंदर से लगाया ना।
हाँ, अंदर से लगाया ना,
हम्म, बस ठीक है। इसके ना जो ये है, इसके बीच एक पत्ती लग जाए ना इधर सीधी, तो ये पकड़ बहुत जाएगी इसकी हो जाएगी। है तुम्हारे पास सिंगल वगैरह कोई?
यहाँ पे बीच में लगाना।
हाँ हाँ, बीच लंबी। कभी यार ये चीज टूट जाती है अकेली।
ਉਹ ਹੁਣ ਇੰਨਾ ਨਾ ਕਰ ਤੂੰ ਫੇਰ ਤੂੰ ਇੰਨਾ ਟਾਈਮ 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 ਥੋੜਾ ਯਾਰ।
हाँ ਨਹੀਂ ਲਾਣੇ, ਇਹ ਮੇਰੇ ਟੁੱਟਿਆ ਹੈ।
ਅੱਛਾ,
ਹਾਂ, ਮੈਂ ਤਾਂ ਤੁਹਾਨੂੰ ਦੱਸਦਾ ਪਿਆ, ਆਹ ਚੀਜ਼ ਸਾਰੀ ਟੁੱਟੀ ਹੋਈ ਏ।
ਹੂੰ,
ਆ ਉੱਤੋਂ ਇਹ ਵੇਖ ਲੈ ਤੂੰ।
ਉਹ ਢਿੱਲਾ ਚੱਲ ਗਿਆ ਨਾ ਗੁਟਕਾ।
ਗੁੜਕੇ ਦਾ ਨਹੀਂ ਪਤਾ, ਮੈਂ ਨਰੇਸ਼ ਕੋਲ ਚਲਦੀ ਸੀ ਮਸ਼ੀਨ ਤੇ ਕੁੜੀ ਸਾਰਾ ਪੱਟਾ ਗਿਆ। ਆਹ ਚੀਜ਼ ਟੁੱਟ ਗਈ ਆ ਆ ਹਾਰੀ।
ਚੱਲ ਹੁਣ ਬਸ ਕਰ, ਮੈਂ ਉਹ ਗੁੜ ਗੁਟਕੇ ਗਰੀਸ ਕਰਨਾ ਹੈ, ਗੁਟਕੇ ਗਰੀਸ ਕਰਨਾ ਹੈ, ਉਹ ਗੁਟਕੇ ਗਰੀਸ ਕਰਨਾ।
ਚਲ ਪਾਓ, ਕਰੋ ਫਿੱਟ, ਕਰੋ ਕਰੋ ਕਰੋ। ਨਹੀਂ ਨਹੀਂ ਕੋਈ ਨਹੀਂ ਯਾਰ, ਪਤਾ ਗੱਲ ਕੀ ਹੈ, ਇਹ ਹਾਸੇ ਖੇਡੇ ਗਏ ਆ। ਮੈਂ ਇਹਦੀ ਗੈਲ ਛਡਾ ਦੀ, ਤੈਨੂੰ ਬੰਦਾ ਪਸੰਦ ਨਹੀਂ ਸੀ, ਤੁਹਾਡਾ ਪੀਚ ਨਹੀਂ ਆਪਸ ਰਲਦਾ ਸੀ, ਤੇ ਬਾਕੀ ਜੋ ਕਿਸਮਤ 'ਚ ਉਹੀ ਮਿਲਣਾ।
ਬਿੱਟੂ ਬਾਈ, ਆਪਾਂ ਨੂੰ ਤਾਂ ਪਸੰਦ ਤਾਂ ਨਹੀਂ ਆਇਆ ਯਾਰ, ਜਦੋਂ ਬੰਦਾ ਮੰਗਵਾਇਆ ਇਹਨੂੰ ਆਪਾਂ ਇਹ ਨਹੀਂ ਕਿ ਨਹੀਂ ਰੱਖਣਾ।
ਹਾਂ ਹਾਂ ਇਹਦਾ ਹੂੰ ਹਾਂ ਹਾਂ ਸਹੀ ਗੱਲ ਹੈ।
ਆਪਾਂ ਇੰਨੀ ਦੂਰ ਮੰਗਵਾਇਆ ਇਹਨੂੰ, ਕਿਰਾਇਆ ਪਾਇਆ ਆਪਾਂ, ਇਹਦੇ ਕੋਈ ਸਮਾਨ ਵੀ ਕੰਬਾਈਨ ਦਾ ਮੰਗਵਾਇਆ ਆਪਾਂ, ਆਪਾਂ ਨਹੀਂ ਕਿ ਰੱਖਣ ਪਰੋਂ। ਚੱਲ ਹੁਣ ਬੰਦੇ ਦਾ ਨਹੀਂ ਹੱਥ ਸਹੀ ਗਾ ਜਾਂ ਕੁਝ ਵੀ ਮਸ਼ੀਨ ਨੂੰ ਨੁਕਸਾਨ ਹੁੰਦਾ ਪਿਆ ਤੇ ਹੁੰਦਾ ਵੀਰ ਕੋਲੇ ਪਿਆ ਹੈ।
ਇਹ ਤਾਂ ਹੈ, ਸਹੀ ਸਹੀ ਗੱਲ, ਹਾਂ ਸਹੀ ਗੱਲ ਹੈ।
ਅਸੀਂ ਮੈਂ ਜਦੋਂ ਮੈਂ ਚਲਾਉਣਾ ਕੁਝ ਨਹੀਂ ਹੁੰਦਾ, ਮਸ਼ੀਨ ਸਹੀ ਚੱਲਦੀ ਆ, ਤੇ ਫਿਰ ਬੰਦੇ ਦਾ ਨਹੀਂ ਮਨ ਰਲਦਾ ਯਾਰ।
ਚਲੋ ਠੀਕ ਆ ਫਿਰ। ਨਹੀਂ ਹੱਥ ਨਹੀਂ ਕਿਸੇ ਦਾ ਟਿਕਦਾ, ਉਹ ਪਹਿਲਾਂ ਵਿੱਚ ਚਲਾਉਂਦੇ ਰਹੇ ਇੰਨੇ ਬੰਦੇ, ਮਸ਼ੀਨਾਂ ਚੱਲਦੀ ਰਹੀ ਵਧੀਆ ਕਰਮਾਂ ਵਾਲੀ।
ਹਾਂ ਹਾਂ ਹਾਂ,
ਚਲੋ ਠੀਕ ਆ, ਉਹਦੀ ਉਹਦਾ ਹੱਥ ਨਹੀਂ ਜਰਾ ਮਸ਼ੀਨ ਨੇ ਕਿਹਾ ਵੀ ਜਾਣੀ ਕਿਤੇ ਨਹੀਂ ਸੈੱਟ ਨਹੀਂ ਬੈਠੀ ਮਸ਼ੀਨ ਇਹਨੂੰ, ਹਨਾ? ਇਵੇਂ ਗੱਲ ਹੈ ਨਾ।
ਬਸ ਬਸ ਇਹੀ ਗੱਲ ਆ।
ਚਲੋ ਚਲਾਓ ਫਿਰ, ਤੂੰ ਲੈ ਨਜ਼ਾਰੇ ਜਿੰਨਾ ਚਿਰ ਚੱਲਦੀ ਆ। ਫਿਰ ਉਹਦੇ ਬਾਅਦ ਕੋਟੇ ਤੈਨੂੰ ਬੰਦਾ ਕੋਈ ਦੇ ਦਾਂਗਾ ਆਪਾਂ, ਮੇਰੇ ਕੋਲ ਕੋਈ ਫਾਲਤੂ ਹੋ ਗਿਆ ਨਾ ਤੇ ਮੈਂ ਦੇ ਦਾਂਗਾ ਕੋਈ ਜੈ ਸੂਰੀਆ ਨੂੰ ਦੇ ਦਾਂਗਾ ਦੋ ਚਾਰ ਦਿਨ।
ਕੋਟੇ ਚੱਲ ਬੰਦਾ ਕੋਈ ਮੰਗਵਾ ਲਾਂਗੇ।
ਹੋ ਖੜ ਜਾ, ਚੱਲ ਬੋਲ।
ਸਤਿ ਸ੍ਰੀ ਅਕਾਲ ਬਾਈ ਜੀ ਸਾਰੇ। ਸਤਿ ਸ੍ਰੀ ਅਕਾਲ ਜੀ ਵੀਰ ਜੀ।
ਉਹ ਲਗਾਣਾ ਸਾਈਡ ਪੇ ਬੋਲ।
ਕੀ ਬੋਲੀਏ ਦੱਸ ਹੁਣ?
ਦੱਸ, ਸਤਿ ਸ਼੍ਰੀ ਅਕਾਲ ਬਾਈ, ਅੱਗੇ ਦੱਸ।
ਸਤਿ ਸ੍ਰੀ ਅਕਾਲ ਬੁਲਾ ਦੀ ਤੁਹਾਨੂੰ, ਹੋਰ ਕੀ ਏ ਹੈਂ।
ਡਰਾਈਵਰ ਬਾਰੇ ਦੱਸਣਾ ਚਾਹੁੰਦਾ ਇਹਦੇ ਬਾਰੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਆਪਣੇ ਸਬਸਕ੍ਰਾਈਬਰ ਆਪਣੇ ਦੇਖਦੇ ਆ ਤੇ ਉਹਨਾਂ ਦਾ ਧੰਨਵਾਦ, ਜਿਹੜੇ ਆਪਣੇ ਕਮੈਂਟ ਕਰਦੇ ਆ ਉਹ ਸੋਹਣੇ ਸੋਹਣੇ ਵਧੀਆ ਵਧੀਆ, ਹਾਂ ਬਾਈ ਤੁਸੀਂ ਬੰਦੇ ਚੰਗੇ ਹੋ, ਠੀਕ ਹੋ, ਤੁਸੀਂ ਬੜੇ ਰੌਣਕੀ ਬੰਦੇ ਹੋ, ਹਨਾ।
ਅੱਛਾ ਹਾਂ ਹੂੰ ਹਾਂ। ਪਹਿਲਾਂ ਤਾਂ ਮੇਰੀ ਗੱਲ ਸੁਣ ਲੈ, ਪਹਿਲਾਂ ਤਾਂ ਆਇਆ ਕਮੈਂਟ ਤੈਨੂੰ ਵੀ ਮਾਲਕ ਬਹੁਤ ਵਧੀਆ ਬੰਦਾ, ਮਾਲਕ ਦੀ ਕੋਈ ਗਲਤੀ ਨਹੀਂ ਹੈਗੀ, ਇਹ ਡਰਾਈਵਰ ਗੋਰੀ ਦੀ ਸਾਰੀ ਗਲਤੀ ਹੈ, ਗੋਰੀ ਨੂੰ ਪੈਸੇ ਵਾਪਸ ਬੰਦੇ ਦੇਣੇ ਆ, ਠੀਕ ਆ।
ਹਾਂ ਹੂੰ, ਤੇ ਆਪਾਂ ਤਾਂ ਗੋਰੀ ਨੂੰ ਕਹਿੰਦੇ ਹਾਂ ਵੀਰ ਮੇਰਾ।
ਹੁਣ ਆ ਹੁਣ ਨਵੇਂ ਕਮੈਂਟਾਂ 'ਚ ਪਤਾ ਲੱਗੂਗਾ ਵੀ ਕੀ ਬਣਦਾ ਕੀ ਨਹੀਂ ਬਣਦਾ।
ਹਾਂ, ਤੇ ਆਪਾਂ ਆਪਾਂ ਤੇਰੇ ਅੱਗੇ ਦੁੱਖ ਰੱਖਦਾ ਸਾਰਾ ਆ ਹੈਂ।
ਇਵੇਂ ਗੱਲ ਹੈ ਕਿ ਡਰਾਈਵਰ ਮਾੜਾ ਜਾਂ ਤੂੰ। ਹਾਂ ਸਹੀ ਗੱਲ ਹੈ। ਹੂੰ ਹੂੰ ਸਹੀ ਹੈ,
ਤੇ ਜੇ ਕੁਛ ਬੰਦਾ ਕੁਛ ਨਹੀਂ ਬੰਦੇ ਪੱਲੇ ਹੁੰਦਾ, ਬੰਦਾ ਕਰ ਲਾਉਂਦਾ ਕਿ ਨਹੀਂ ਬਾਈ?
ਇਹ ਤਾਂ ਹੈ ਸਹੀ।
ਨਹੀਂ ਯਾਰ, ਉਹਦੇ ਕੋਲ ਸੈਟਿੰਗ ਕੰਮ ਹੈਗਾ, ਐ ਥੋੜੀ ਮੈਂ ਪਾਗਲ ਹੈਗਾ।
ਹਾਂ ਤੁਸੀਂ ਕੁਝ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਨਹੀਂ, ਆਪਾਂ ਤਾਂ ਕੀ ਕਹਿਣਾ ਹੈ, ਆਪਾਂ ਕੀ
ਹਾਂ ਟ੍ਰੇਨ ਪੁੱਛ ਲੈ ਕਿਹੜੀ ਜਾਣੀ ਆ।
ਇਹ ਤਾਂ ਲੰਘ ਜਾਣ।
ਹੁਣ ਕਈ ਵਾਰ ਮਾਲਕ ਨਹੀਂ ਸਹੀ।
ਚੋਲਾ ਹੈਗਾ ਕੋਈ ਨੀਂਦ ਖੜੀ ਆਈ ਸਾਹਮਣੇ ਮਸ਼ੀਨ ਹੈ। ਤਕਰੀਬਨ ਟਾਈਮ ਹੋ ਗਿਆ ਗਿਆਰਾਂ ਕੁ ਦਾ ਹੋ ਗਿਆ, ਸਟਾਫ ਕਰ ਫਿੱਟ ਹੋ ਰਿਹਾ ਤੇ ਬਾਈ ਦੀ ਚਲਾਉਣਗੇ ਹੁਣ। ਤੇ ਇਹਦੇ 'ਚ ਸਾਨੂੰ ਕਮੈਂਟ ਬਾਈ ਜੀ ਗਲਤ ਨਾ ਕਰਿਆ, ਸੋਹਣੇ ਕਰਿਆ ਜੀ, ਜਿਹਦੀ ਗਲਤੀ ਉਹਦੀ ਗਲਤੀ ਜ਼ਰੂਰ ਬਣਾਇਆ ਜੀ। ਤੇ ਮੈਨੂੰ ਨਜਾਇਜ਼ ਚੱਟੀ ਪੈਂਦੀ ਹੈ ਹਰੇਕ ਵਾਰੀ ਨਜਾਇਜ਼।
ਤੂੰ ਬਿੱਟੂ ਬਾਈ, ਇਹ ਅੱਜ ਅਸੀਂ ਮਸ਼ੀਨ ਚਲਾਉਣੇ, ਕੱਲ ਨੂੰ ਤੂੰ ਪੰਦਰਾਂ ਮਿੰਟ ਕੱਢ ਕੇ ਫਿਰ ਵੀਡੀਓ ਬਣਾਈ, ਵੀਡੀਓ ਬਣਾਈ ਕਮੈਂਟ ਦੀ, ਆਹ ਕਮੈਂਟ ਉਹੀ ਚੱਲਦੀ ਵੀ ਕੀ ਦੱਸ।
ਆਵਾਂਗਾ ਮੈਂ, ਆਵਾਂਗਾ ਆਵਾਂਗਾ, ਹਾਂ ਆਵਾਂਗਾ, ਅੱਗੇ ਬਣਾਉਂਦੇ ਰਹੇ ਵੀਡੀਓ, ਕੱਲ ਨੂੰ ਮੈਂ ਆਵਾਂਗਾ ਜ਼ਰੂਰ ਆ ਤੇਰੇ ਕੋਲੇ।
ਹਾਂ
ਤੇ ਤੂੰ ਵੇਖ ਲੈ, ਕੋਈ ਨਾਰਾਜ਼ਗੀ ਤਾਂ ਨਹੀਂ ਹੈਗੀ?
ਆਪਾਂ ਖੁਸ਼ ਹਾਂ ਬਾਈ। ਨਹੀਂ ਨਹੀਂ, ਕੋਈ ਨਾਰਾਜ਼ਗੀ ਨਹੀਂ।
ਠੀਕ ਹੈ।
ਚੱਲ ਯਾਰ ਅਸੀਂ
ਅੱਜ ਦਾ ਆਪਣਾ ਇੰਨਾ ਹੀ ਆ ਜੀ, ਤੇ ਆਪਾਂ ਹੁਣ ਮਿਲਦੇ ਹਾਂ ਜੀ ਕਿਸੇ ਨਵੀਂ ਹੋਰ ਵੀਡੀਓ 'ਚ। ਤਦ ਤੱਕ ਮੇਰੇ ਵੀਰਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਇਹ ਕੌਣ ਹੈ?
इनका उस दिन खेत काटा है तुम्हारे, उस दिन काट रहा है उधर। ये ड्राइवर था।
हाँ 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 हाँ।
सही है, गलत है?
नहीं नहीं, मशीन सही नहीं चलाता है।
हैं?
क्या करता है ये?
सही नहीं चलाता है।
करता क्या है?
करता तो नहीं है, पर वो सही चलाता नहीं है मशीन को।
क्या करता क्या, कोई पता तो चले भी। ऊ- ऊपर लेता है, नीचे लेता है, हो गया पेन।
नहीं, नशा करे थे उस दिन।
हाँ दस।
ਇਹਨਾਂ ਦਾ ਵੱਢਣਾ ਖੇਤ ਉਸ ਦਿਨ ਮੈਂ।
अच्छा।
ਹਾਂ, ਇਹੀ ਬੰਦੇ ਕਹਿੰਦੇ ਸੀ ਬਾਈ ਤੂੰ ਆਪ ਚਲਾ ਮਸ਼ੀਨ ਖੁਦ।
अच्छा, भी ड्राइवर ने नहीं चलानी।
ਹਾਂ, ਇਹ ਪਤਾ ਨਹੀਂ ਉਹਦੇ ਵਢਾ ਖੁਸ਼ ਨਹੀਂ ਕਿ ਛੱਡਦਾ ਨਹੀਂ ਥੱਲੇ।
गाड़ी को गाड़ी में तो कोई फॉल्ट नहीं है?
नहीं, गाड़ी में सही नहीं चला पाता है।
गाड़ी होने गाड़ी तो अच्छी है ना?
हाँ, गाड़ी तो अच्छी है पर।
काम अच्छा करती है, ड्राइवर में ड्राइवर की कमी है।
हाँ।
अच्छा, तो गाड़ी को कोई कमी नहीं है।
हाँ, गाड़ी में कोई कमी नहीं।
ਠੀਕ ਹੈ, ਜਾਣੀ ਕਿ ਉਹ ਕਹਿੰਦਾ ਡਰਾਈਵਰ ਦੀ ਕਮੀ ਹੈ, ਐਵੇਂ ਗੱਲ ਹੈ।
ਹਾਂ, ਇਧਰ ਤੇ ਸਾਹਮਣੇ ਜ਼ਿਮੀਂਦਾਰ ਕਹਿੰਦੇ ਨੇ ਕਿਸਾਨ ਜਨਾ ਵੱਢਣ ਦੇ ਵੱਢਣੇ ਆ।
ਅੱਛਾ। ਮੇਰੇ ਦਾ ਹਾਸਾ ਇਹ ਆਈ ਜਾਂਦਾ ਹੈ ਕਿ ਹੁਣ ਬੰਦੇ ਆਪਣੇ ਕਮੈਂਟ ਕੀ ਕਰਨਗੇ ਐ ਦੁਬਾਰਾ ਫੇਰ ਉਹਨਾਂ ਕਹਿੰਦਾ ਤੁਹਾਨੂੰ ਕੰਮ ਹੀ ਇਹੀ ਹੈ ਤੈਨੂੰ ਹੈ।
ਉਸ ਦਿਨ ਵੱਢਿਆ ਵੀ ਨਾ ਖੇਤ। ਹਾਂ, ਚੱਲ ਕੋਈ ਗੱਲ ਨਹੀਂ, ਫਿਰ ਕਿ ਆਪਾਂ ਮਨੋਰੰਜਨ ਕਰਨ ਆਈ ਤੇ
ਚਲ ਆਪਾਂ ਵੀ ਇਹਨੇ ਵੀ ਅੱਜ ਦੇ ਹੁਣ ਦੇ ਕਮੈਂਟ ਕਿੱਦਾਂ ਦੇ ਆਉਂਦੇ ਆ। ਇਹ ਵੀ ਬੰਦਾ ਨਾਲ ਸੀ, ਇਹਨਾਂ ਦਾ ਖੇਤ ਸੀ?
ਆਪਾਂ ਮਨੋਰੰਜਨ ਕਰਨ ਆਈ ਇੱਧਰ। ਨਹੀਂ, ਇਹ ਤਾਂ ਹੋਟਲ ਵਾਲੇ ਦਾ,
ਅੱਛਾ, ਹੋਟਲ ਵਾਲਾ।
ਉਹ ਤਾਂ ਵੈਲਡ ਕਰਾਉਣਾ ਇੱਥੇ ਦੂਜਾ।